ਹਾਲਾਤ, ਪਹਿਲਾਂ ਤਾਂ ਇੱਥੇ ਚੜ੍ਹਦੀ ਕਲਾ ਦੇਖ ਕੇ ਬੜਾ ਵਧੀਆ ਲੱਗਿਆ ਵੀ ਲੋਕ ਇਕੱਠੇ ਨੇ, ਕੰਮ ਕਰ ਰਹੇ ਨੇ ਜੁੜ ਕੇ, ਔਰ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਸਭ ਕੁਝ ਹੈ, ਰਾਸ਼ਨ ਹੈ, ਪਾਣੀ ਹੈ, ਸਭ ਕੁਝ ਹੈ। ਔਰ ਮੈਂ ਐਜ਼ ਏ ਕਲਾਕਾਰ ਹੋਣ ਦੇ ਨਾਤੇ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਪੂਰਾ ਗਰਮੀਆਂ ਦਾ ਮਹੀਨਾ ਜਿਹੜੇ ਸਾਰੇ ਕਲਾਕਾਰ ਹੈ, ਅਸੀਂ ਪ੍ਰੋਗਰਾਮ ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਮਾਝਾ ਏਰੀਆ ਮੇਲੇ ਹੁੰਦੇ ਨੇ ਜ਼ਿਆਦਾ, ਹੈ ਨਾ। ਸੋ ਇਹ ਲੋਕ ਉਹ ਲੋਕ ਨੇ ਜਿਹੜੇ 500-500, 400-400 ਰੁਪਇਆ ਇਕੱਠਾ ਕਰਕੇ ਕਲਾਕਾਰ ਸੱਦਦੇ ਨੇ, ਅਰੇਂਜਮੈਂਟ ਕਰਦੇ ਨੇ, ਸਾਰਾ ਕੁਝ, ਹੈ ਨਾ। ਔਰ ਬੜੇ ਚਿਰਾਂ ਤੋਂ ਇਹ ਸੇਵਾ ਇਹ ਕਰਦੇ ਆ ਰਹੇ ਨੇ ਔਰ ਇੱਕ ਮੇਲਾ ਹੁੰਦਾ, ਲੱਖਾਂ ਲੋਕਾਂ ਨੂੰ ਰੁਜ਼ਗਾਰ ਦਿੰਦਾ। ਸੋ ਅੱਜ ਮੈਂ ਆਪਣਾ ਫਰਜ਼ ਸਮਝਦਾ ਕਿ ਅਸੀਂ ਸਾਰੇ ਕਲਾਕਾਰ ਭਾਈਚਾਰਾ ਤਾਂ ਹੈਗਾ ਹੀ ਆ, ਨਾਲ ਹੋਰ ਵੀ ਜਿੰਨੇ ਲੋਕ ਮਤਲਬ ਹੈਗੇ ਨੇ, ਅੱਜ ਅਸੀਂ ਜੁੜ ਕੇ ਆਪਣਾ ਉਹਨਾਂ ਦਾ ਕਰਜ਼ ਤਾਂ ਅਸੀਂ ਸਾਰੀ ਉਮਰ ਲਾਹ ਨਹੀਂ ਸਕਦੇ, ਪਰ ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਅਸੀਂ ਜੁੜ ਕੇ ਸਾਰੇ ਜਾਣੇ ਉਹਨਾਂ ਦੀ ਸਪੋਰਟ ਕਰੀਏ ਔਰ ਇਕੱਠੇ ਆ ਤਾਂ ਹੀ ਆਪਾਂ ਬਚਾਂਗੇ। ਔਰ ਜਦੋਂ ਵੀ ਆਪਾਂ ਕੋਈ ਮੁਸੀਬਤ ਦਾ ਟਾਈਮ ਆਉਂਦਾ, ਜਦੋਂ ਵੀ ਕੋਈ ਮਾੜੀ ਘੜੀ ਆਉਂਦੀ ਹੈ, ਪਰਮਾਤਮਾ ਵੱਲੋਂ ਆਉਂਦੀ ਹੈ ਜਾਂ ਕੋਈ ਹੋਰ ਆਉਂਦੀ ਹੈ, ਤਾਂ ਸਾਰੇ ਪੰਜਾਬੀ ਇਕੱਠੇ ਹੋ ਕੇ ਖੜ੍ਹਦੇ ਨੇ। ਸੋ ਜਿੰਦਾਬਾਦ ਹੈ, ਬੜੀ ਖੁਸ਼ੀ ਹੈ।
ਸਰ, ਤੁਸੀਂ ਹਬੀਬਕੇ ਆਏ ਹੋ।
ਬਸ ਮੈਂ ਕਹਿ ਚੁੱਕਾ ਉਹੀ ਵੀ ਬੜੀ ਖੁਸ਼ੀ ਹੋਈ ਮੈਨੂੰ ਵੇਖ ਕੇ। ਕਾਰਨ ਇਹ ਹੈ ਕਿ ਚੜ੍ਹਦੀ ਕਲਾ 'ਚ ਨੇ ਸਾਰੇ, ਔਰ ਜਿੱਥੇ ਕਦੇ ਕਿਹਾ ਜਾਂਦਾ ਕਿ ਪੰਜਾਬ ਦੇ ਜਿਹੜੀ ਜਵਾਨੀ ਹੈ ਨਸ਼ਿਆਂ ਵੱਲ ਪਈ ਹੋਈ ਹੈ, ਪਰ ਅੱਜ ਇੱਥੇ ਨੌਜਵਾਨ ਦੇਖ ਕੇ, ਇਹਨਾਂ ਨੂੰ ਨਿਆਣਿਆਂ ਦਾ ਉਤਸ਼ਾਹ ਦੇਖ ਕੇ, ਇੱਥੇ ਆਪ ਗੱਟੇ ਚੱਕ ਚੱਕ ਕੇ ਬੋਰੀਆਂ ਦੇ ਨਾਲ, ਹੋਰ ਕੋਈ ਚਾਹੇ ਕਿਸੇ ਪ੍ਰਸ਼ਾਸਨ ਦਾ ਸਹਾਰਾ ਨਹੀਂ, ਕੋਈ ਹੋਰ ਸਪੋਰਟ ਨਹੀਂ ਹੈਗੀ, ਪਰ ਆਪਣੇ ਆਪ ਲੱਗੇ ਹੋਏ ਨੇ ਸੈਲਫ ਦੇ ਤੌਰ ਤੇ। ਸੋ ਬੜੀ ਵੱਡੀ ਗੱਲ ਹੈ।